NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ, ਮੈਂ ਹਮਨਜੀਤ ਸਿੰਘ ਰੋਮਾਣਾ। ਸਾਰਵਜਨਿਕ ਸਿਹਤ ਪ੍ਰਤੀਬੱਧਤਾ ਦੇ ਤਹਿਤ ਪੰਜਾਬ ਸਿਹਤ ਵਿਭਾਗ ਅਤੇ ਲੁਧਿਆਣਾ ਉੱਤਰੀ ਦੇ ਵਿਧਾਇਕ ਮਦਨ ਲਾਲ ਬੱਗਾ ਦੀ ਅਗਵਾਈ ਹੇਠ Urban Community Health Centre Civil Surgeon Complex Ludhiana ਵਿੱਚ ਮੁਫਤ ਮੈਡੀਕਲ ਕੈਂਪ ਸਫਲਤਾਪੂਰਵਕ ਲਗਾਇਆ ਗਿਆ। ਇਸ ਕੈਂਪ ਦੌਰਾਨ ਪੰਜ ਸੌ ਸਤਾਸੀ ਮਰੀਜ਼ਾਂ ਦੀ ਜਾਂਚ ਤੇ ਇਲਾਜ ਕੀਤਾ ਗਿਆ, ਜੋ ਕਿ ਆਮ ਲੋਕਾਂ ਤੱਕ ਸਿਹਤ ਸੇਵਾਵਾਂ ਪਹੁੰਚਾਉਣ ਲਈ ਸਰਕਾਰ ਦੇ ਜ਼ਮੀਨੀ ਪੱਧਰ ਤੇ ਕੰਮ ਕਰਨ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਜ਼ਿਕਰਯੋਗ ਹੈ ਕਿ ਇਹ U C H C ਕੇਂਦਰ ਸਿਰਫ ਚਾਰ ਮਹੀਨੇ ਪਹਿਲਾਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਵਿਧਾਇਕ ਮਦਨ ਲਾਲ ਬੱਗਾ ਦੇ ਵੱਲੋਂ ਉਦਘਾਟਨ ਕਰਕੇ ਲੋਕਾਂ ਹਵਾਲੇ ਕੀਤੀ ਗਈ ਸੀ, ਜਿਸ ਦਾ ਮਕਸਦ ਲੁਧਿਆਣਾ ਉੱਤਰੀ ਦੇ ਨਿਵਾਸੀਆਂ ਲਈ ਆਧੁਨਿਕ ਤੇ ਆਸਾਨ ਸਿਹਤ ਸੇਵਾਵਾਂ ਉਪਲਬਧ ਕਰਵਾਉਣਾ ਸੀ। ਉਦਘਾਟਨ ਤੋਂ ਬਾਅਦ ਇਹ ਕੇਂਦਰ ਇਲਾਕੇ ਲਈ ਇੱਕ ਮਹੱਤਵਪੂਰਨ ਸਿਹਤ ਕੇਂਦਰ ਬਣ ਚੁੱਕਾ ਸੀ। ਅੱਜ ਦੇ ਕੈਂਪ ਦੌਰਾਨ ਔਰਤਾਂ ਰੋਗਾਂ ਦੇ ਮਾਹਿਰ, ਬੱਚਿਆਂ ਦੇ ਮਾਹਿਰ, ਅੱਖਾਂ ਦੇ ਮਾਹਿਰ, ਆਮ ਰੋਗ, ਸਰਜਰੀ ਅਤੇ ਦੰਦਾਂ ਦੀ ਜਾਂਚ ਦੇ ਤੇ ਇਲਾਜ ਕੀਤਾ ਗਿਆ। ਕੈਂਪ ਵਿੱਚ ਡਾਕਟਰਾਂ, ਨਰਸਾਂ ਅਤੇ ਪੈਰਾਮੈਡੀਕਲ ਟੀਮ ਨੇ ਸਮਰਪਿਤ ਢੰਗ ਨਾਲ ਸੇਵਾਵਾਂ ਪ੍ਰਦਾਨ ਕੀਤੀਆਂ। ਇਸ ਮੌਕੇ ਵਿਧਾਇਕ ਮਦਨ ਲਾਲ ਬੱਗਾ, deputy commissioner Shri Himanshu Jain I A S, mayor doctor Inderjit Kaur, senior deputy mayor Shri Rakesh Prashar, S D M West doctor Poonampreet Kaur, civil surgeon doctor Ramandeep Kaur ਅਤੇ ਐਡਵੋਕੇਟ ਸ਼੍ਰੀ ਗੌਰਵ ਬੱਗਾ ਖੁਰਾਣਾ ਮੌਜੂਦ ਸਨ। ਇਹਨਾਂ ਦੇ ਨਾਲ ਲੁਧਿਆਣਾ ਉੱਤਰੀ ਹਲਕੇ ਦੇ ਕਈ ਨਗਰ ਨਿਗਮ ਕੌਂਸਲਰਾਂ ਨੇ ਵੀ ਭਾਗ ਲਿਆ, ਜਿਨ੍ਹਾਂ ਦੀ ਸਰਗਰਮੀ ਕਾਰਨ ਕੈਂਪ ਦੀ ਪਹੁੰਚ ਵਿਸ਼ਾਲ ਹੋਈ। ਸ਼ਾਮਲ ਕੌਂਸਲਰਾਂ ਵਿੱਚ ਸ਼੍ਰੀ ਅਮਨ ਬੱਗਾ ਖੁਰਾਣਾ, ਮਨਜੀਤ ਸਿੰਘ ਢਿੱਲੋਂ, ਬਿੱਟੂ ਭਨੋਟ, ਸੁਰਿੰਦਰ ਅਟਵਾਲ, ਅਸ਼ੋਕ ਕੁਮਾਰ, ਤੇਜਿੰਦਰ ਸਿੰਘ ਰਾਜਾ, ਮਨੀਸ਼ਾ ਕਪੂਰ, ਨੀਰਜ ਆਹੂਜਾ, ਗੁਰਵੀਰ ਬਾਜਵਾ, ਹਰਜਿੰਦਰ ਸਿੰਘ ਬਾਲੀ, ਬੌਬੀ ਸ਼ਰਮਾ, ਨਰਿੰਦਰ ਮੱਕੜ, ਨਰਿੰਦਰ ਬਿੱਟੂ ਅਤੇ ਦਸ਼ਮੇਸ਼ ਸਿੰਘ ਸ਼ਾਮਲ ਸਨ। ਵਿਧਾਇਕ ਮਦਨ ਲਾਲ ਬੱਗਾ ਨੇ ਕਿਹਾ ਕਿ ਸਾਡਾ ਲਕਸ਼ ਹੈ ਕਿ ਸਿਹਤ ਸੇਵਾਵਾਂ ਲੋਕਾਂ ਦੇ ਨੇੜੇ ਲਿਆਈਆਂ ਜਾਣ। ਇਹ ਕੇਂਦਰ ਸਿਰਫ ਚਾਰ ਮਹੀਨੇ ਪਹਿਲਾਂ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਸੀ ਤੇ ਅੱਜ ਦੇ ਕੈਂਪ ਨਾਲ ਸਾਡੀ ਦ੍ਰਿਸ਼ਟੀ ਹਕੀਕਤ ਬਣ ਰਹੀ ਹੈ। ਮੈਂ ਸਾਰੇ ਕੌਂਸਲਰਾਂ, ਡਾਕਟਰਾਂ, ਸਟਾਫ ਤੇ ਨਾਗਰਿਕਾਂ ਦਾ ਸ਼ੁਕਰੀਆ ਕਰਦਾ ਹਾਂ। ਉਹਨਾਂ ਕਿਹਾ ਕਿ ਇਹ ਸ਼ੁਰੂਆਤ ਹੈ, ਅਸੀਂ ਅਜੇ ਹੋਰ ਵੀ ਐਸੇ ਕੈਂਪ ਲਗਾਉਂਦੇ ਰਹਾਂਗੇ। ਇਸ ਮੌਕੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦੀ ਸਫਲਤਾ ਲਈ ਪ੍ਰਸ਼ਾਸਨ ਅਤੇ ਸਮਾਜ ਵਿਚਕਾਰ ਭਰੋਸਾ ਜ਼ਰੂਰੀ ਹੁੰਦਾ ਹੈ। ਲੁਧਿਆਣਾ ਉੱਤਰੀ ਨੇ ਦੋਹਾਂ ਮੈਦਾਨਾਂ ਵਿੱਚ ਮਿਸਾਲ ਪੇਸ਼ ਕੀਤੀ ਹੈ। ਇਸ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਨੇ ਕਿਹਾ ਕਿ ਸਿਰਫ ਇਲਾਜ ਹੀ ਨਹੀਂ, ਅਸੀਂ ਲੋਕਾਂ ਨੂੰ ਰੋਗਾਂ ਤੋਂ ਬਚਾਅ, ਸਫਾਈ ਅਤੇ ਤੰਦਰੁਸਤ ਜੀਵਨ ਸ਼ੈਲੀ ਬਾਰੇ ਵੀ ਜਾਗਰੂਕ ਕੀਤਾ। ਇਹ ਕੈਂਪ ਸਾਂਝੀ ਲੀਡਰਸ਼ਿਪ ਅਤੇ ਜਨਤਾ ਦੇ ਭਰਪੂਰ ਸਹਿਯੋਗ ਨਾਲ ਹੋਇਆ ਇੱਕ ਵੱਡਾ ਕਦਮ ਸਾਬਤ ਹੋਇਆ ਹੈ, ਜਿਸ ਨਾਲ ਲੁਧਿਆਣਾ ਉੱਤਰੀ ਨੇ ਪਬਲਿਕ ਹੈਲਥ ਵਿੱਚ ਨਵੀਂ ਮਿਸਾਲ ਕਾਇਮ ਕੀਤੀ ਹੈ।